ਤੁਹਾਡੇ ਸਰਪੰਚਾਂ ਦੀਆਂ ਇਨਕੁਆਇਰੀਆਂ ਕਰਾਉਂਦੇ ਨੇ, ਕੌਂਸਲਰਾਂ ਨੂੰ ਪੱਟਦੇ ਨੇ, ਖਤਮ। ਆ ਆ ਹਸ਼ਰ ਆ ਬਦਲਾਖੋਰੀ। ਭਗਵਾਨ, ਤੂੰ ਗਲਤ ਕੀਤਾ ਵਾ, ਤੇਰੀ ਜਗ੍ਹਾ ਮੈਂ ਹੁੰਦਾ ਨਾ।
ਦੇਸ਼ ਨੂੰ ਬਚਾਉਣ ਦੀ ਹੈ, ਲੋਕਤੰਤਰ ਨੂੰ ਬਚਾਉਣ ਦੀ ਹੈ। ਤੇ ਜਿਸ ਹਿਸਾਬ ਦੇ ਨਾਲ ਅਸੀਂ, ਜੇ ਮੈਂ ਕਹਿ ਸਕਦਾ ਆਪਣੀ ਗੱਲ ਕਿ ਬਰਨਾਲੇ ਵਿੱਚ ਇਲੈਕਸ਼ਨ ਲੜਿਆ ਸੀ ਆਪਣੇ, ਉਸ ਤੋਂ ਜ਼ਿਆਦਾ ਜ਼ਿਲ੍ਹੇ ਵਿੱਚ ਤੇ ਮੈਨੂੰ ਬਰਨਾਲੇ ਵਿੱਚ ਦਿਨ ਰਾਤ ਅਸੀਂ ਇਕੱਠੇ ਮਿਲ ਕੇ ਕੰਮ ਕਰਦੇ ਹਾਂ। ਤੇ ਕਾਂਗਰਸ ਪਾਰਟੀ ਦੀ ਅੱਜ ਇੰਨੀ ਸ਼ਾਨਦਾਰ ਪੋਜੀਸ਼ਨ ਇੱਥੇ ਹੈ ਕਿ ਸਾਨੂੰ ਇੱਕ ਦਿਨ ਵਿੱਚ, ਇੱਕ ਦਿਨ ਤੇ ਇਹਨਾਂ ਨੂੰ ਤੁਸੀਂ ਤੰਗ ਕਰਕੇ ਸਜ਼ਾ ਵੀ ਦੇਣ ਦੀ ਕੋਸ਼ਿਸ਼ ਕੀਤੀ, ਅਰੈਸਟ ਵੀ ਕੀਤਾ, ਲੇਕਿਨ ਹਮੇਸ਼ਾ ਸੱਚ ਸਾਹਮਣੇ ਆਉਂਦਾ ਹੈ। ਇਹ ਸੱਚ ਵਾਂਗੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੇ ਥੋੜਾ ਜਿਹਾ ਪਲੀਜ਼ ਕੈਮਰੇ ਵਾਲੇ ਵੀ ਕੋਈ ਪਿੱਛੇ ਆ ਜਿਹੜੇ ਖੜੇ ਆ, ਜਗ੍ਹਾ ਦੇ ਦੋ ਤਾਂ ਬਹੁਤ ਮਿਹਰਬਾਨੀ, ਮਗਰਲੇ ਦਿਸ ਜਾਣਗੇ। ਐਨੀਵੇਜ਼, ਮੈਂ ਬਹੁਤ ਰਿਣੀ ਆ ਆਪਣੇ ਛੋਟੇ ਵੀਰ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ, ਪ੍ਰੈਜ਼ੀਡੈਂਟ ਬਰਨਾਲਾ ਜ਼ਿਲ੍ਹਾ ਕਾਂਗਰਸ ਕਮੇਟੀ, ਮੇਰੇ ਵੱਡੇ ਵੀਰ ਸੁਰਿੰਦਰਪਾਲ ਸਿੰਘ ਜੀ ਸਿਬੀਆ, ਐਕਸ ਐਮਐਲਏ, ਮੇਰਾ ਛੋਟਾ ਵੀਰ ਮੁਨੀਸ਼ ਬਾਂਸਲ ਜੀ, ਸਾਰੇ ਸਾਡੇ ਬਲਾਕ ਪ੍ਰੈਜ਼ੀਡੈਂਟਸ, ਮਹਿਲਾ ਤੇ ਯੂਥ ਕਾਂਗਰਸ, ਦਰਜਾ ਬਦਰਜਾ ਸਾਰੇ ਸਰਪੰਚ, ਨੰਬਰਦਾਰ, ਬਲਾਕ ਸੰਮਤੀਆਂ ਦੇ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਅਤੇ ਹੋਰ ਸ਼ਹਿਰ ਦੇ ਪਤਵੰਤੇ ਸੱਜਣ, ਕਾਉਂਸਲਰ, ਜਿਨ੍ਹਾਂ ਨੇ ਬਹੁਤ ਅੱਛੇ ਜਜ਼ਬੇ ਦੇ ਨਾਲ ਮੈਨੂੰ ਉੱਥੋਂ ਪਰਿਓਂ ਸਵਾਗਤ ਕਰਦੇ ਕਰਦੇ ਇੱਥੇ ਲੈ ਕੇ ਆਏ ਨੇ। ਅੱਜ ਤੁਸੀਂ ਇੰਨੇ ਕੰਮਕਾਰ ਵਾਢੀ ਦੇ ਸੀਜ਼ਨ ਦੇ ਬਾਵਜੂਦ ਐਡੀ ਵੱਡੀ ਤਾਦਾਦ, ਸਾਰਾ ਜਿਹੜਾ ਕਰੀਮ ਹੈ ਬਰਨਾਲੇ ਜ਼ਿਲ੍ਹੇ ਦਾ, ਮਹਿਲ ਕਲਾਂ ਤੇ ਭਦੌੜ ਦਾ, ਤੁਸੀਂ ਸਾਰੇ ਇਕੱਤਰ ਹੋਏ। ਮੀਡੀਆ ਬਹੁਤ ਵੱਡੀ ਤਾਦਾਦ 'ਚ ਹੈ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਦੋਸਤੋ, ਮੈਂ ਇਲੈਕਸ਼ਨ ਤਾਂ ਚਲੋ ਹਰ ਇੱਕ ਆਦਮੀ ਲੜਦਾ, ਹਰ ਬੰਦੇ ਦੇ ਦਿਮਾਗ 'ਚ ਹੁੰਦਾ ਕਿ ਮੈਂ ਤਰੱਕੀ ਕਰਾਂ, ਅੱਗੇ ਵਧਾਂ, ਲੇਕਿਨ ਮੈਨੂੰ ਦੁੱਖ ਇਸ ਗੱਲ ਦਾ ਆਉਂਦਾ ਕਿ ਜਿਹੜੀ ਪ੍ਰਕਿਰਿਆ ਇਹ ਰਾਜਨੀਤੀ ਬਣਾਈ, ਜਮਹੂਰੀਅਤ ਬਣਾਈ, ਇਹ ਬਣਾਈ ਤਾਂ ਸੀਗੀ ਕਿ ਕਿਸੇ ਤਰੀਕੇ ਦੇ ਨਾਲ ਆਪਣੇ ਦੇਸ਼ ਦਾ, ਆਪਣੇ ਸੂਬੇ ਦਾ ਜਿਹੜੇ ਆਗੂ ਹੋਣਗੇ ਉਹਦਾ ਭਲਾ ਕਰਨਗੇ, ਉਸ ਨੂੰ ਅੱਗੇ ਲਿਜਾਉਣਗੇ, ਗੁਰਬਤ ਖਤਮ ਕਰਨਗੇ, ਕਿਸਾਨਾਂ ਦੀ ਬਾਂਹ ਫੜਨਗੇ, ਮਜ਼ਦੂਰਾਂ ਦੀ ਬਾਂਹ ਫੜਨਗੇ, ਛੋਟੇ ਵਪਾਰੀ ਦੀ ਮਦਦ ਕਰਨਗੇ, ਉਹਨਾਂ ਦੇ ਚਿਹਰਿਆਂ ਦੇ ਉੱਤੇ ਰੌਣਕ ਮੁਸਕਾਨ ਲੈ ਕੇ ਆਉਣਗੇ। ਪਰ ਮੈਨੂੰ ਬੜਾ ਅਫਸੋਸ ਨਾਲ ਕਹਿਣਾ ਪੈਂਦਾ ਕਿ ਹੌਲੀ ਹੌਲੀ ਇਹ ਕਰਵਟ ਲੈਂਦੀ ਇਹ ਰਾਜਨੀਤੀ, ਇਹ ਜਿਹੜਾ ਜਮਹੂਰੀਅਤ ਦਾ ਸਾਡਾ ਸਿਸਟਮ ਹੈ, ਇਹ ਇੱਕ ਦੁਕਾਨਦਾਰੀ ਤੇ ਤਜਾਰਤ ਤੇ ਵਪਾਰ ਬਣ ਕੇ ਰਹਿ ਗਿਆ ਵਾ। ਅੱਜ ਬਹੁਤੇ ਜਿਹੜੇ ਸਿਆਸੀ ਆਗੂ ਨੇ, ਉਹਨਾਂ ਨੂੰ ਇਹ ਇੱਛਾ ਹੁੰਦੀ ਕਿ ਅਸੀਂ ਪਾਰਟੀ ਜੁਆਇਨ ਕਰੀਏ, ਕਿਸੇ ਤਰੀਕੇ ਦੇ ਨਾਲ ਅਸੀਂ ਹਾਸਲ ਕਰ ਲਈਏ ਟਿਕਟ ਤੇ ਮੁੜ ਕੇ ਜੇ ਹੋ ਸਕੇ ਵਜ਼ੀਰ ਵੀ ਬਣ ਜਾਈਏ ਤੇ ਆਪਣਾ ਜਿਹੜਾ ਹੈ ਜੁਗਾੜ ਬਣਾ ਲਈਏ। ਜ਼ਿਆਦਾ ਜੁਗਾੜ ਬਣਾਉਣ ਦੇ ਵਿੱਚ ਉਹਦਾ ਨਤੀਜਾ, ਆਪਾਂ ਆਪਣੇ ਸੂਬੇ ਦੀ ਗੱਲ ਕਰ ਲਈਏ, ਮੈਂ ਉੱਨੀ ਸੌ ਪਚਾਸੀ ਚ ਆਪਣੀ ਵਿੱਦਿਆ ਖਤਮ ਕੀਤੀ ਕਾਲਜ ਦੀ। ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਉਸ ਵਕਤ ਐਜੂਕੇਸ਼ਨ ਮਿਨਿਸਟਰ ਸੀ ਪੰਜਾਬ ਦੇ। ਮੈਂ ਗਵਾਹੀ ਦੇ ਰਿਹਾ ਵਾਂ ਕਿ ਅੱਜ ਤੋਂ ਠੀਕ ਪੈਂਤੀ ਸੈਂਤੀ ਸਾਲ ਪਹਿਲਾਂ, ਸੈਂਤੀ ਸਾਲ, ਪੈਂਤੀ ਸਾਲ ਪਹਿਲਾਂ, ਇਹ ਜਿੰਨੇ ਵੀ ਸਾਲ ਬਣਦੇ ਨੇ, ਪੰਜਾਬ ਬਹੁਤ ਖੂਬਸੂਰਤ ਸੀਗਾ, ਸਾਡਾ ਪਾਣੀ ਬਹੁਤ ਸਾਫ਼ ਸੀ। ਮੈਂ ਆਪਣੇ ਪਿੰਡ ਦੀ, ਅਸੀਂ ਵੀ ਥੋੜੀ ਦੇਰ ਖੇਤੀ ਕਰਾਈ ਜਦੋਂ ਮੈਂ ਅਹ, ਛੱਡਿਆ, ਪੜ੍ਹਾਈ ਵਗੈਰਾ ਖਤਮ ਕੀਤੀ, ਆਪਣੇ ਪਿੰਡ ਦੀ ਵਗਦੀ ਆੜ ਚੋਂ ਪਾਣੀ ਪੀ ਲੈਂਦੇ ਸੀ, ਥੱਲੇ ਏਦਾਂ ਭੁੰਜੇ ਪੈ ਕੇ, ਚਲੇ ਵਿੱਚੋਂ ਹੱਥ ਏਦਾਂ ਚਲੇ ਨੂੰ ਮਾਰਨਾ ਏਦਾਂ ਮਾੜਾ ਜਿਹਾ ਤੇ ਉਹਦੇ ਚੋਂ ਪਾਣੀ ਪੀ ਲੈਣਾ। ਸਾਡੀ ਆਬੋ ਹਵਾ ਬਹੁਤ ਸਾਫ਼ ਸੀਗੀ, ਸਾਡੇ ਪਟਵਾਰੀ ਪੂਰੇ ਸੀਗੇ, ਸਾਡੇ ਡੰਗਰਾਂ ਦੇ ਹਸਪਤਾਲ ਬਹੁਤ ਅੱਛੇ ਸੀ।
ਹਰੀਸ਼ ਬਾਂਸਲ ਜੀ ਦਾ ਅਤੇ ਸਾਰੇ ਬਲਾਕ ਪ੍ਰੈਜ਼ੀਡੈਂਟਸ, ਮਹਿਲਾ ਕਾਂਗਰਸ, ਯੂਥ ਕਾਂਗਰਸ ਅਤੇ ਪਿੰਡਾਂ ਦੇ ਸਰਪੰਚ ਪੰਚ, ਜਿਨ੍ਹਾਂ ਨੇ ਅੱਜ ਬਹੁਤ ਮਾਣ ਸਤਿਕਾਰ ਦਿੱਤਾ, ਬਹੁਤ ਜਜ਼ਬੇ ਨਾਲ ਸਵਾਗਤ ਕੀਤਾ। ਔਰ ਮੈਂ ਸਮਝਦਾ ਕਿ ਇਹ ਜੋ ਕੁਝ ਅੱਜ ਸੰਗਰੂਰ ਦੇ ਵਿੱਚ ਹੋ ਰਿਹਾ, ਇਹ ਇੱਕ ਲੋਕਾਂ ਦਾ, ਜਿੱਦਾਂ ਡਾਕਟਰ ਗਾਂਧੀ ਕਹਿੰਦੇ ਹੁੰਦੇ ਨੇ ਕਿ ਇੱਕ ਆਮ ਆਦਮੀ ਪਾਰਟੀ ਨੇ ਨਾ ਇੱਕ ਇਨਕਲਾਬ ਦੀ ਉਮੀਦ ਦਾ ਗਰਭਪਾਤ ਕੀਤਾ ਵਾ। ਅੰਨਾ ਹਜ਼ਾਰੇ ਦੀ ਮੂਵਮੈਂਟ ਤੋਂ ਲੈ ਕੇ ਕਿਹੜੀਆਂ ਗੱਲਾਂ ਚੱਲੀਆਂ ਸੀਗੀਆਂ ਔਰ ਕਿਹੜੇ ਬੰਦੇ ਨਾਲ ਜੁੜੇ ਸੀਗੇ, ਯੋਗਿੰਦਰ ਯਾਦਵ ਵਰਗੇ ਆਦਮੀ, ਪ੍ਰਸ਼ਾਂਤ ਭੂਸ਼ਣ ਵਰਗੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਪੰਜ ਪੰਜ ਕਰੋੜ ਰੁਪਇਆ ਉਹਨਾਂ ਦੇ ਬੈਂਕ ਅਕਾਊਂਟ 'ਚ ਪਾਇਆ। Kumar Vishwas, one of the good artist of India, ਔਰ ਉਹਦੇ ਨਾਲ ਡਾਊਨ the line ਬਹੁਤ ਸਾਰੇ ਆਸ਼ੂਤੋਸ਼ ਵਰਗੇ ਪੱਤਰਕਾਰ, ਤੁਹਾਡੇ ਵਰਗੇ, ਜਿਹੜੇ ਆਪਣਾ ਕੰਮ ਛੱਡ ਕੇ ਪਤਾ ਨਹੀਂ ਅਮਰੀਕਾ, ਕੈਨੇਡਾ ਤੋਂ ਕਿੰਨੇ ਮਲਟੀਨੈਸ਼ਨਲਸ ਕਰੋੜ ਲੱਖਾਂ ਦੇ ਕਰੋੜਾਂ ਰੁਪਏ ਦੇ ਪੈਕੇਜਸ ਛੱਡ ਕੇ ਇੱਥੇ ਆਮ ਆਦਮੀ ਚ ਆਏ ਕਿ ਸ਼ਾਇਦ ਵਾਕਈ ਹੀ ਇਨਕਲਾਬ ਆਵੇਗਾ। ਲੇਕਿਨ ਆ ਜਿਹੜਾ ਪਿਛਲੇ ਦੋ ਸਾਲ ਪੰਜਾਬ ਨੇ ਸੰਤਾਪ ਹੰਢਾਇਆ, ਜਿਸ ਢੰਗ ਦੇ ਨਾਲ ਇਹ ਬੇਨਕਾਬ ਹੋਏ ਨੇ, ਮੈਂ ਸਮਝਦਾ ਕਿ ਜਿਹੜਾ ਡਾਕਟਰ ਗਾਂਧੀ ਨੂੰ ਫਿਰ ਕੋਟ ਕਰਦਾ, ਉਹਨਾਂ ਨੇ ਕਿਹਾ ਇਹ ਇਨਕਲਾਬ ਦਾ ਗਰਭਪਾਤ ਕੀਤਾ। ਅਗਲੇ ਵੀਹ ਸਾਲ ਲੋਕਾਂ ਨੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਕਿ ਅਗਰ ਕੋਈ ਕਹੂਗਾ ਨਾ, ਫਰਜ਼ ਕਰੋ ਕਿ ਮੈਂ ਫਲਾਨਾ ਤੁਹਾਡੇ ਨਾਲ ਗਾਰੰਟੀ ਕਰਦਾ ਵਾਅਦਾ, ਉਹਨਾਂ ਵਾਅਦਾ ਉਹਨਾਂ ਨੇ ਲੋਕਾਂ ਨੇ ਯਕੀਨ ਨਹੀਂ ਕਰਨਾ ਕੋਈ ਇਹਨਾਂ ਯਕੀਨ ਤੋੜਿਆ ਵਾ। ਔਰ ਜੋ ਯਕੀਨ ਤੋੜਿਆ, ਬੇਸਿਕ ਦੋ ਤਿੰਨ ਜਿਹੜੇ ਮੁੱਢਲੀਆਂ ਗੱਲਾਂ ਤੋਂ ਤੁਹਾਨੂੰ ਨਜ਼ਰ ਆ ਰਿਹਾ ਵਾ, ਜਿਹੜਾ ਜਿਹੜੀ ਪਾਰਟੀ ਕਹਿੰਦੇ ਸੀ ਅਸੀਂ ਆਮ ਆਦਮੀ ਆਮ ਆਦਮੀਆਂ ਦੀ ਪਾਰਟੀ ਆ, ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਅਸੀਂ ਕੋਈ ਸਰਕਾਰੀ ਕੋਠੀ ਨਹੀਂ ਲਵਾਂਗੇ, ਕੋਈ ਗਨਮੈਨ ਨਹੀਂ ਲਵਾਂਗੇ, ਕੋਈ ਸਰਕਾਰੀ ਗੱਡੀ ਨਹੀਂ ਲਵਾਂਗੇ, ਅਸੀਂ ਬਿਲਕੁਲ ਸਾਦੇ ਜਿਹੇ ਬੰਦੇ ਰਵਾਂਗੇ। ਲੇਕਿਨ ਕੀ ਹੁਣ ਦੇਖ ਰਹੇ ਆਪਾਂ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਰਜਵਾੜੇਸ਼ਾਹੀ। ਚਲੋ ਅਮਰਿੰਦਰ ਸਿੰਘ ਇੱਕ ਰਜਵਾੜਾ ਸੀ, ਉਹ ਤਾਂ ਕਹਿ ਕੇ ਕਰਦਾ ਸੀਗਾ, ਲੇਕਿਨ ਕੈਪ ਭਗਵੰਤ ਮਾਨ ਨੇ ਤਾਂ ਉਹਦਾ ਰਿਕਾਰਡ ਤੋੜਿਆ ਵਾ। ਅੱਜ ਇੱਕ ਹਜ਼ਾਰ ਸਿਕਿਉਰਿਟੀ ਦਾ ਗਨਮੈਨ ਤੇ ਉਹਦੇ ਟੱਬਰ ਦੇ ਕੋਲ ਹੈ, ਜ਼ੈਡ ਪਲੱਸ ਸਿਕਿਉਰਿਟੀ ਹੈ। ਇੱਥੋਂ ਪੰਜਾਬ ਦੀ ਜ਼ੈਡ ਪਲੱਸ ਸਿਕਿਉਰਿਟੀ ਰਾਘਵ ਚੱਢੇ ਨੂੰ ਦਿੱਤੀ ਆ, ਅਰਵਿੰਦ ਕੇਜਰੀਵਾਲ ਨੂੰ ਦਿੱਤੀ ਆ। ਔਰ ਦੂਸਰਾ ਜਿਹੜਾ ਕਹਿੰਦੇ ਸੀ ਜੀ ਕਿ ਅਸੀਂ ਇੱਕ ਸਵਰਾਜ ਦਾ ਮਾਡਲ ਲੈ ਕੇ ਆਵਾਂਗੇ ਕਿ ਅਸੀਂ ਜੋ ਵੀ ਕਰਾਂਗੇ ਆਪਣੇ ਵੋਲੰਟੀਅਰਸ ਨੂੰ ਪੁੱਛ ਕੇ ਕੰਮ ਕਰਿਆ ਕਰਾਂਗੇ। ਕਿਸੇ ਬਰਨਾਲੇ ਜ਼ਿਲ੍ਹੇ ਦੇ ਕਿਸੇ ਵੋਲੰਟੀਅਰ ਨੂੰ ਕਦੀ ਪੁੱਛਿਆ ਕਿ ਸਰਕਾਰੀ ਨੌਕਰੀ ਦੇਣ ਲੱਗੇ ਆ, ਜਾਂ ਅਸੀਂ ਰਾਜ ਸਭਾ ਦੇ ਮੈਂਬਰ ਬਣਾਉਣ ਲੱਗੇ ਆ, ਜਾਂ ਅਸੀਂ ਕੋਈ ਲੋਕ ਸਭਾ ਤੇ ਟਿਕਟਸ ਦੇਣ ਲੱਗੇ ਆ? ਆ ਹੋਇਆ ਕੀ ਆ? ਅੱਠ ਰਾਜ ਸਭਾ ਦੇ ਮੈਂਬਰ ਬਣਾਏ, ਲਵਲੀ ਯੂਨੀਵਰਸਿਟੀ ਪੱਚੀ ਹਜ਼ਾਰ ਕਰੋੜ ਰੁਪਏ ਦਾ ਮਾਲਕ ਹੈ, ਉਹ ਆਮ ਆਦਮੀ ਹੈ ਕਿਤੇ, ਉਹਨੂੰ ਰਾਜ ਸਭਾ ਦੀ ਸੀਟ ਦੇ ਦਿੱਤੀ। ਇੱਕ ਸਨੀ ਅਰੋੜਾ ਕੋਈ ਬਿਲਡਰ ਹੈਗਾ, ਦਿੱਲੀ ਰਹਿੰਦਾ, ਬੜਾ ਅਮੀਰ ਆਦਮੀ ਹੋਣਾ ਵਾ, ਉਹਨੂੰ ਟਿਕਟ ਦਿੱਤੀ ਜੀ, ਉਹਨੂੰ ਰਾਜ ਸਭਾ ਦਿੱਤੀ ਆ। ਦੋ ਤਿੰਨ ਗੈਰ ਪੰਜਾਬੀਆਂ ਨੂੰ ਦਿੱਤੀ। ਇਹ ਵਿਚਾਰੇ ਜਿੱਥੇ ਸੀਗੇ, ਇਹ ਇਹਦਾ ਮਤਲਬ ਤੁਸੀਂ ਵੋਲੰਟੀਅਰਸ ਨੂੰ ਸਿਰਫ ਬਸਤੇ ਚੱਕਣ ਵਾਸਤੇ ਰੱਖਿਆ, ਕੁੱਟ ਖਾਣ ਲਈ ਰੱਖਿਆ ਹੋਇਆ, ਗਾਲਾਂ ਕੱਢਣ ਲਈ ਰੱਖਿਆ ਹੋਇਆ। ਆ ਇਹਨਾਂ ਦਾ ਹਸ਼ਰ ਹੈਗਾ। ਔਰ ਉਸ ਤੋਂ ਬਾਅਦ ਜਿੰਨੀਆਂ ਇੰਪੋਰਟੈਂਟ ਪੋਜੀਸ਼ਨਸ ਆਈਆਂ ਪੰਜਾਬ 'ਚ, ਦੇਖੋ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਲਾਈ, ਦਿੱਲੀਓਂ ਲਿਆ ਕੇ ਲਾਈ। ਜਿਹੜਾ ਤੁਹਾਡਾ ਰੇਰਾ ਦਾ ਚੇਅਰਮੈਨ ਲਾਇਆ ਔਰ ਮੈਂਬਰਸ ਲਾਏ ਨੇ ਸਾਰੇ, ਉਹ ਸਾਰੇ ਰੇ- ਜਿਹੜੀ ਅ, ਸਾਡੀ ਰੀਅਲ ਏਸਟੇਟ ਦੀ ਅਥਾਰਟੀ ਹੈ, ਉਹ ਸਾਰੇ ਗੈਰ ਪੰਜਾਬੀ ਲਾਏ ਨੇ, ਦਿੱਲੀਓਂ ਲਿਆ ਕੇ ਲਾਏ ਨੇ। ਬਾਬਾ ਫਰੀਦ ਯੂਨੀਵਰਸਿਟੀ ਦਾ ਵਾਈਸ ਚਾਂਸਲਰ, ਸਾਡੇ ਕੋਲ ਨਾ ਇੱਕ ਬੜਾ ਐਮੀਨੈਂਟ ਨਿਊਕਲੀਅਰ ਮੈਡੀਸਨ ਦਾ ਸਾਇੰਟਿਸਟ ਹੈ ਪ੍ਰੋਫੈਸਰ ਬਲਜਿੰਦਰ ਸਿੰਘ, ਪੀਜੀਆਈ 'ਚ ਕੰਮ ਕਰਦੇ ਨੇ। He was ignored. Panel, ਉਹਦੇ ਪੈਨਲ ਦਾ ਨਾਮ ਸੀ, ਉਹਦੇ 'ਚ ਇੱਕ ਪਟਿਆਲੇ ਤੋਂ ਡਾਕਟਰ ਸੀ, ਸਾਰੇ ਬਹੁਤ ਅੱਛੇ ਰਜਿੰਦਰਾ ਹਸਪੀਟਲ ਦੇ ਹੋਣਗੇ। ਸਾਰਿਆਂ ਨੂੰ ਛੱਡ ਕੇ ਬਾਹਰੋਂ ਦਿੱਲੀਓਂ ਲਿਆ ਕੇ ਉੱਥੇ ਲਾਤਾ ਵਾ। ਜਿੰਨੀਆਂ ਨੌਕਰੀਆਂ ਨਿਕਲ ਰਹੀਆਂ ਨੇ, ਚਾਹੇ ਪੀਐਸਪੀਸੀਐਲ ਦੀਆਂ, ਚਾਹੇ ਉਹ ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਦੀਆਂ ਨੇ, ਜਾਂ ਚਾਹੇ ਉਹ ਪਟਵਾਰੀਆਂ ਦੀਆਂ ਨੇ, ਸਾਰੀਆਂ ਹਰਿਆਣੇ ਤੇ ਰਾਜਸਥਾਨ ਵਾਲੇ ਲਈ ਜਾਂਦੇ ਨੇ, ਕਿਉਂਕਿ ਉਹਦੇ 'ਚ ਕੋਈ ਡੋਮਿਸਾਈਲ ਦੀ ਇਹਨਾਂ ਨੇ ਕੰਡੀਸ਼ਨ ਹੀ ਨਹੀਂ ਰੱਖੀ ਹੋਈ। ਔਰ ਮੀਤ ਹੇਅਰ ਉੱਥੇ ਪਾਰਲੀਮੈਂਟ ਵਿਧਾਨ ਸਭਾ ਝੂਠ ਬੋਲ ਰਿਹਾ ਕਿ ਜੀ ਅਨਪੜ੍ਹ ਆ ਜਿਹੜੇ ਲੋਕੀ ਕਹਿੰਦੇ ਜੀ ਸਰਕਾਰੀ ਨੌਕਰੀਆਂ ਅਸੀਂ ਕਿੱਦਾਂ ਰੋਕ ਦਈਏ ਜੀ, ਅਸੀਂ ਤਾਂ ਇੱਕ ਦੇਸ਼ 'ਚ ਰਹਿੰਦੇ ਹਾਂ। ਉਹਨੂੰ ਕਹੇ ਹਿਮਾਚਲ ਪ੍ਰਦੇਸ਼ ਨੂੰ ਨੌਕਰੀ ਲੈ ਕੇ ਦੱਸੇ, ਜਿੱਥੇ ਇੱਕ ਲਾਅ ਬਣਿਆ ਕਿ ਕੋਈ ਵੀ ਗੈਰ ਹਿਮਾਚਲੀ ਨਾ ਜ਼ਮੀਨ ਖਰੀਦ ਸਕਦਾ, ਨਾ ਵੋਟਰ ਬਣ ਸਕਦਾ, ਨਾ ਉੱਥੇ ਨੌ- ਨੌਕਰੀ ਲੈ ਸਕਦਾ। There is a law not only in Himachal, there is a law in Rajasthan, there is a law in Prime Minister's state Gujarat, ਔਰ ਹੁਣ ਉੱਤਰਾਖੰਡ ਨੇ ਲਾਅ ਬਣਾਇਆ। ਮੇਰਾ ਬਿੱਲ ਪਿਆ ਉਹਦੇ ਕੋਲ ਪੈਂਡਿੰਗ ਕੁਲਤਾਰ ਇਸ ਮੁਤਲਕ ਕਿ ਤੁਸੀਂ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇੱਕ ਲਾਅ ਲਿਆ ਲੈ ਕੇ ਆਓ ਕਿ ਕੋਈ ਵੀ ਗੈਰ ਪੰਜਾਬੀ, ਸਾਡੇ ਵੱਲੋਂ ਗੈਰ ਪੰਜਾਬੀ ਆਉਣ ਜੀ ਸਦਕੇ, ਪੈਸੇ ਕਮਾਉਣ, ਕਮਾਈ ਕਰਨ, ਘਰ ਪਾਲਣ, ਨੋ ਵਰੀਜ਼ ਐਟ ਆਲ, ਲੇਕਿਨ ਉਹਨਾਂ ਨੂੰ ਇੱਥੇ ਪੱਕੇ ਬਸ਼ਿੰਦੇ, ਜ਼ਮੀਨ ਦੇ ਮਾਲਕ, ਵੋਟਰ ਬਣਾਉਣਾ, ਨੌਕਰੀਆਂ ਦੇਣੀਆਂ ਸਰਕਾਰੀਆਂ। ਇਹਦਾ ਮਤਲਬ ਸਾਡੇ ਬੱਚੇ ਫਿਰ ਵਿਦੇਸ਼ਾਂ ਨੂੰ ਜਾਣ ਤੋਂ ਕਿਉਂ ਹਟਣਗੇ? ਜਿਹੜਾ ਜਿਹੜਾ ਭਗਵੰਤ ਕਹਿੰਦਾ ਸੀਗਾ ਕਿ ਮੈਂ ਰਿਵਰਸ ਮਾਈਗ੍ਰੇਸ਼ਨ ਕਰਾਉਣੀ, ਕਿੱਦਾਂ ਹੋ ਸਕਦੀ ਆ? ਆ ਜਿਹਨੇ ਟਿਕਟਾਂ ਦਿੱਤੀਆਂ ਨੇ, ਤੇਰਾਂ ਟਿਕਟਾਂ, ਕਹਿੰਦੇ ਤੇਰਾਂ zero. How is it possible? ਤੇਰਾਂ ਬੰਦੇ ਹੈ ਨਹੀਂ ਤੁਹਾਡੇ ਕੋਲ। ਤਿੰਨ ਤਾਂ ਤੁਸੀਂ ਤਿਤਲੀਆਂ ਲੈ ਕੇ ਆਏ ਹੋ, ਇੱਕ ਰਿੰਕੂ ਲੈ ਕੇ ਆਏ ਹੋ ਪੱਟ ਕੇ ਅਕਾਲੀਆਂ ਦਾ, ਇੱਕ ਜੀਪੀ ਲੈ ਕੇ ਗਏ ਹੋ ਕਾਂਗਰਸ ਦਾ ਅਹ, ਪੱਟ ਕੇ ਫਤਿਹਗੜ੍ਹ ਸਾਹਿਬ ਤੋਂ, ਇੱਕ ਤੁਸੀਂ ਬਾਂਹ ਮਰੋੜ ਕੇ ਸਾਡੇ ਚੱਬੇਵਾਲ ਨੂੰ ਲੈ ਗਏ ਹੋ ਕਾਂਗਰਸ ਤੋਂ ਹੁਸ਼ਿਆਰਪੁਰ। ਤੁਹਾਡੇ ਕੋਲ ਬੰਦੇ ਹੈ ਨਹੀਂਗੇ। ਤੁਸੀਂ ਪੰਜ ਮਿਨਿਸਟਰ ਕਿਸੇ ਪਾਰਟੀ ਨੇ ਉਤਾਰੇ ਨੇ? ਪੰਜ ministers in the election process ਅੱਜ ਤੱਕ ਪਚੱਤਰ ਸਾਲ ਦੀ ਆਜ਼ਾਦੀ ਦੇ ਵਿੱਚ ਪੰਜ ਮਿਨਿਸਟਰਸ, ਤਿੰਨ ਐਮਐਲਏ। ਅੱਛਾ, ਕਿੱਥੇ ਆ ਦਰੀਆਂ ਚੱਕਣ ਵਾਲੇ ਅ, ਆਮ ਆਦਮੀ? ਮੇਰੀ ਤੁਹਾਡੇ ਜ਼ਰੀਏ ਆਮ ਆਮ ਆਦਮੀ ਦੇ ਵੋਲੰਟੀਅਰਸ ਨੂੰ ਸਪੈਸ਼ਲ ਅਪੀਲ ਹੈ ਕਿ ਤੁਸੀਂ ਬਹੁਤ ਹੰਢਾ ਲਿਆ ਇਹਨਾਂ ਦਾ ਸੰਤਾਪ, ਆਓ ਸਾਡਾ ਸਾਥ ਦਿਓ। ਮੈਂ ਬੈਠਾ ਇੱਥੇ, ਮੈਂ ਤੁਹਾਡੀ ਹਿਫਾਜ਼ਤ ਕਰੂੰਗਾ। ਮੈਂ ਕਿਸੇ ਗੈਰ ਪੰਜਾਬੀ ਨੂੰ ਪੰਜਾਬ ਦੇ ਵਿੱਚ ਨਜਾਇਜ਼ ਨੌਕਰੀ ਨਹੀਂ ਲੈਣ ਦਊਂਗਾ। ਮੈਂ ਕਿਸੇ ਤੇ ਝੂਠਾ ਪਰਚਾ ਨਹੀਂ ਹੋਣ ਦਊਂਗਾ। ਮੈਂ ਜਿੰਦ ਜਾਨ ਲਾ ਦੂੰਗਾ ਕਿ ਸੰਗਰੂਰ ਦਾ ਜਿਹੜੇ ਇੰਪੋਰਟੈਂਟ ਇਸ਼ੂਜ਼ ਨੇ, ਕਿਸਾਨਾਂ ਦੇ, ਖੇਤ ਮਜ਼ਦੂਰਾਂ ਦੇ, ਛੋਟੇ ਦੁਕਾਨਦਾਰ ਦੇ, ਵਪਾਰੀ ਦੇ, ਉਹਦੀ ਆਪਾਂ ਹਿਫਾਜ਼ਤ ਕਰਨੀ। ਕਿੱਥੇ ਗਿਆ ਕਹਿੰਦੇ ਸੀ ਜੀ ਇੰਸਪੈਕਟਰ ਰਾਜ ਖਤਮ ਕਰਨਾ? ਜਿੰਨੀ ਕਰਪਸ਼ਨ ਹੁਣ ਹੋਈ ਹੋਈ ਹੈ ਪੰਜਾਬ ਦੇ ਵਿੱਚ, ਤੌਬਾ ਮੇਰੀ। ਔਰ ਜਿੰਨਾ ਮਾਫੀਆ, ਚਾਹੇ ਮਾਈਨਿੰਗ ਆ, ਚਾਹੇ ਉਹ ਸ਼ਰਾਬ ਮਾਫੀਆ, ਪੱਚੀ ਬੰਦੇ ਮਰ ਗਏ ਗੁੱਜਰਾਂ ਤੇ ਰਵਿਦਾਸਪੁਰੇ ਵਿੱਚ। ਇਹ ਕੀ ਦਰਸਾਉਂਦਾ? That there is a parallel mafia working in Punjab. ਇਦਾਂ ਹੀ ਉਹ ਸਾਡਾ ਕੇਬਲ ਨੈਟਵਰਕ ਦੇ ਉੱਤੇ ਕਬਜ਼ਾ ਕਰ ਰਿਹਾ ਪਠਾਨ ਮਾਜਰਾ ਆ। ਰੀਅਲ ਏਸਟੇਟ ਮਾਫੀਆ, ਸਰਬਜੀਤ ਕੌਰ ਮਾਣੂਕੇ ਤੁਹਾਡੇ ਲਾਗੇ ਐਮਪੀ ਐਮਐਲਏ ਬਣੀ ਹੋਈ ਹੈ, ਐਨਆਰਆਈ ਦੀ ਕੋਠੀ ਤੇ ਕਬਜ਼ਾ। ਹੋਰ ਮਾਫੀਆ ਕਿੱਦਾਂ ਦਾ ਹੁੰਦਾ ਵਾ? ਸੱਠ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਐਡ ਕਰ ਦਿੱਤਾ ਵਾ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਹੈ, ਰੰਗਲਾ ਪੰਜਾਬ ਹੈ। ਖੰਭਿਆਂ ਦੀ ਸਰਕਾਰ ਹੈ, ਹਰ ਖੰਭਾ ਭਰਿਆ ਹੋਇਆ ਪੰਜਾਬ ਦੇ ਵਿੱਚ ਸਿਵਾਏ ਪਬਲਿਸਿਟੀ ਤੋਂ। ਲਾਸਟ ਗੱਲ ਕਹਿਣ ਲੱਗਿਆ ਕਿ ਇਹਨਾਂ ਤੇ ਬੀਜੇਪੀ ਚ ਅੰਤਰ ਕੀ, ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਸਾਹਿਬ। ਉੱਥੇ ਕੇਜਰੀਵਾਲ ਸਾਹਿਬ ਰੋ ਰਹੇ ਨੇ ਕਿ ਮੈਨੂੰ ਅੰਦਰ ਜੇਲ੍ਹ 'ਚ ਕਰਤਾ, ਹਮ ਹਮਕੋ ਪਕੜ ਲਿਆ, ਹਮ ਕੱਟੜ ਇਮਾਨਦਾਰ ਹੈ। ਇੱਕ ਮਿੰਟ ਲਈ ਮੰਨ ਲਓ, ਵੈਸੇ ਇਮਾਨਦਾਰ ਹੈ ਨਹੀਂਗੇ, ਕਿਉਂਕਿ ਆਬਜ਼ਰਵੇਸ਼ਨ ਸੁਪਰੀਮ ਕੋਰਟ ਤੇ ਹਾਈ ਕੋਰਟ ਦੀਆਂ ਬਹੁਤ ਜ਼ਿਆਦਾ ਸਟਰੋਂਗ ਇਹਨਾਂ ਦੇ ਖਿਲਾਫ ਆਈਆਂ ਨੇ, ਬੇਲਾਂ ਡਿਨਾਈ ਹੋਈਆਂ ਨੇ, ਪਰ ਮੰਨੋ ਕਿ ਇਹ ਇਮਾਨਦਾਰ ਹੈ ਕੱਟੜ ਔਰ ਬੀਜੇਪੀ ਗਲਤ ਕੰਮ ਕਰ ਰਹੀ ਕਿ ਈਡੀ ਤੇ ਸੀਬੀਆਈ ਦਾ ਮਿਸਯੂਜ਼ ਕਰ ਰਹੀ। ਤੁਸੀਂ ਪੰਜਾਬ ਵਿੱਚ ਪੁ- ਪੁਲਿਸ ਦਾ ਦੁਰਉਪਯੋਗ ਨਹੀਂ ਕਰ ਰਹੇ। ਤੁਸੀਂ ਪੰਜਾਬ ਦੇ ਵਿੱਚ ਨਜਾਇਜ਼ ਪਰਚਾ ਕੋਈ ਨਹੀਂ ਕੀਤਾ। ਤੁਹਾਡੇ ਸਾਹਮਣੇ ਬੈਠਾ ਸੁਖਪਾਲ ਖਹਿਰਾ, ਜਿਹਦੇ ਤੇ ਪੰਜ ਪਰਚੇ ਕੀਤੇ ਨੇ ਭਗਵੰਤ ਮਾਨ ਦੀ ਦੋ ਸਾਲ ਦੀ ਸਰਕਾਰ ਨੇ। ਐਨਡੀਪੀਐਸ ਦਾ ਪਰਚਾ, ਜਦੋਂ ਐਨਡੀਪੀਐਸ ਬੇਲ ਹੋਣ ਲੱਗੀ, ਇੱਕ ਹੋਰ ਤਿੰਨ ਵਜੇ ਤੜਕੇ ਪਰਚਾ। ਇਹਨੂੰ ਹੋਰ ਕੀ ਕਹਿੰਦੇ ਮਿਸਯੂਜ਼ ਆਫ ਪਾਵਰ? ਭਾਨੇ ਸਿੱਧੂ ਦੇ ਚਾਰ ਪਰਚੇ, ਲੱਖੇ ਦੇ ਉੱਤੇ ਪਰਚਾ, ਜਿਹੜਾ ਬੋਲਦਾ ਉਹਦੇ ਤੇ ਪਰਚਾ। ਦਿੱਲੀ ਜਾਂਦੀ ਪੁਲਿਸ, ਕੇਜਰੀਵਾਲ ਦੇ ਖਿਲਾਫ ਟਵੀਟ ਵੀ ਕਰਦੇ, ਦਿੱਲੀ ਜਾਂਦੀ ਹੈ ਪੁਲਿਸ ਚੱਕਣ ਨੂੰ, ਜੰਮੂ ਜਾਂਦੀ ਆ। ਇੱਕ ਯੂਟਿਊਬਰ ਸੀਗਾ, ਸ਼ਾਇਦ ਨੁਕੁਲ ਹੈ ਉਹਦਾ ਨਾਮ, ਉਹਨੇ ਬੁੱਢਿਆਂ ਦੇ ਉੱਤੇ ਹੈ ਜੀ। ਉਹਨਾਂ ਦੇ ਹੀ ਉਹਨਾਂ ਦੇ ਪਿਆਰ ਤੇ ਉਹਨਾਂ ਦੇ ਅਹ, ਜਿਹੜਾ ਇਮੋਸ਼ਨਸ ਨੇ, ਉਹਨਾਂ ਦੇ ਸਦਕਾ ਮੈਂ ਤੁਹਾਡੇ ਦਰਮਿਆਨ ਬੈਠਾ ਵਾਂ। ਮੈਂ ਇਹਨਾਂ ਦੇ ਵਲਵਲੇ ਪ- ਪ- ਪੰਜਾਬ ਦੀ ਅ, ਪੰਜਾਬ ਦੇ ਅ, ਅ, ਸੰਗਰੂਰ ਦੇ, ਬਰਨਾਲੇ ਦੇ, ਮਹਿਲ ਕਲਾਂ, ਭਦੌੜ ਦੇ ਵਲਵਲੇ ਉਸ ਦੇਸ਼ ਦੀ ਪਾਰਲੀਮੈਂਟ ਵਿੱਚ ਰੱਖਣ ਜਾ ਰਿਹਾ ਵਾਂ। ਮੇਰੀ ਲੜਾਈ ਨਾ ਕੋਈ ਮੇਰੀ ਲੜਾਈ, ਹਾਂ, ਮੈਂ ਬੇਇਨਸਾਫੀ ਦੇ ਖਿਲਾਫ ਜ਼ਰੂਰ ਖੜਦਾ ਵਾਂ, ਐਨੀ ਸੌਰਟ ਆਫ ਇਨਜਸਟਿਸ।
ਖਹਿਰਾ ਸਾਹਿਬ, ਤੁਸੀਂ
ਉਹ ਮੇਰਾ ਏਜੰਡਾ ਰਹੇਗਾ।
ਖਹਿਰਾ ਸਾਹਿਬ,
ਤੁਸੀਂ ਆਮ ਆਦਮੀ ਪਾਰਟੀ ਤੋਂ ਅਹ, ਇਹਦੇ ਖਿਲਾਫ ਕਹਿ ਰਹੇ ਹੋ ਜਿਹੜੀ ਗੱਲਾਂ ਕਿ ਉਹੀ ਪਾਰਲੀਮੈਂਟ ਦੇ ਦਿੱਲੀ ਜਾਣ ਦੀ ਗੱਲ ਕਰ ਰਹੇ ਹੋ, ਉੱਥੇ ਅਲਾਈਅੰਸ ਜਿਹੜਾ ਗੱਠਜੋੜ ਹੋਇਆ, ਉਹਦੇ ਵਿੱਚ ਹੀ ਗੱਠਜੋੜ ਵਿੱਚ ਕਾਂਗਰਸ ਵੀ ਤੇ ਆਪ ਵੀ ਇਕੱਠੇ ਹੋ ਰਹੇ ਨੇ।
ਦੇਖੋ, ਗੱਲ ਇਹ ਆ, ਅੱਛੀ ਤਰ੍ਹਾਂ ਅੰਡਰਸਟੈਂਡ ਕਰੋ, there is absolute clarity. Kejriwal ਤੇ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਕੀ ਕੀਤਾ, ਗੋਆ 'ਚ ਕੀ ਕੀਤਾ, ਗੁਜਰਾਤ, we have no business at all. ਅਸੀਂ ਪੰਜਾਬ 'ਚ ਆਪਣੀ ਪਾਰਟੀ ਨੂੰ ਕਨਵੇ ਕੀਤਾ, ਤਾਂ ਹੀ ਅਲਾਈਅੰਸ ਨਹੀਂ ਹੋਇਆ, because ਸਾਡਾ ਸੌ ਪਰਸੈਂਟ ਕੇਡਰ ਇਹਨਾਂ ਦੇ ਉਲਟ ਸੀਗਾ। ਸਾਡੇ ਸਰਪੰਚਾਂ ਤੱਕ ਨਹੀਂ ਬਖਸ਼ੇ, ਸਾਡੇ ਮਿਊਨਿਸਪਲ ਕਮੇਟੀਆਂ ਭੰਗ ਕਰਤੀਆਂ, ਤੋੜਤੀਆਂ, ਸਾਡੇ ਪ- ਪਰਚੇ ਕਰਤੇ ਕਾਉਂਸਲਰਾਂ ਦੇ ਉੱਤੇ, ਸਾਡੇ ਲੀਡਰਾਂ ਨੂੰ ਫਰਜ਼ੀ ਤੌਰ ਦੇ ਉੱਤੇ ਅੰਦਰ ਜੇਲ੍ਹਾਂ 'ਚ ਸੁੱਟਤਾ, ਇਨਕੁਆਇਰੀਆਂ ਸਾਰਿਆਂ ਦੀ ਖੁੱਲੀਆਂ ਹੋਈਆਂ। ਤੇ ਇਸ ਕਰਕੇ ਇਹਨਾਂ ਨਾਲ ਕੋਈ ਸਕੋਪ ਨਹੀਂਗਾ। ਔਰ ਜਿਹੜਾ ਕਾਂਗਰਸ ਦਾ ਕੈਂਡੀਡੇਟ ਜਿੱਤ ਕੇ ਜਾਵੇਗਾ, ਉਹ ਗਾਰੰਟੀਡ ਇੰਡੀਆ ਅਲਾਈਅੰਸ ਆ, all others are doubtful. Therefore Punjab ਦੇ ਵਿੱਚ ਇਹਨਾਂ ਨਾਲ ਕੋਈ ਨਾ ਅਲਾਈਅੰਸ ਹੈ, ਨਾ ਕੋਈ ਗੱਠਜੋੜ ਹੈ, ਨਾ ਕੋਈ ਅੰਡਰਸਟੈਂਡਿੰਗ ਹੈ। We will fight it out very very strongly.
Khaira Sahib, Khaira ਸਾਹਿਬ, ਇੱਕ ਸੋਸ਼ਲ ਮੀਡੀਆ ਤੇ ਇੱਕ ਚੀਜ਼ ਘੁੰਮ ਰਹੀ ਹੈ।
Khaira Sahib, Bhagwant Mann ਜੀ ਵੀ ਬੀਜੇਪੀ ਨੂੰ ਟਾਰਗੇਟ ਕਰਦੇ ਨੇ, ਤੁਸੀਂ ਵੀ ਬੀਜੇਪੀ ਨੂੰ ਟਾਰਗੇਟ ਕਰਦੇ ਹੋ, ਸਿਮਰਨਜੀਤ ਮਾਨ ਵੀ ਬੀਜੇਪੀ ਨੂੰ ਟਾਰਗੇਟ ਕਰਦਾ ਹੈ।
ਮੋਬਾਈਲ ਪਿੱਛੇ ਕਰਿਓ ਅ, ਰਵੀ ਜੀ, ਮੋਬਾਈਲ ਪਿੱਛੇ ਕਰਿਓ।
ਕੀ ਤੁਸੀਂ ਅਹ, ਇੰਨਾ ਹਾਵੀ ਸਮਝਦੇ ਹੋ ਬੀਜੇਪੀ ਨੂੰ ਤੇ ਪੰਜਾਬ 'ਚ?
ਵੀ ਨਹੀਂ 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 ਬੀਜੇਪੀ ਨੂੰ ਟਾਗ ਨਹੀਂ ਨਹੀਂ ਬੀਜੇਪੀ ਪੰਜਾਬ ਦੇ ਵਿੱਚ ਕਿਸੇ ਸੀਟ ਦੇ ਉੱਤੇ ਹਾਵੀ ਨਹੀਂ ਗੀ। ਬੀਜੇਪੀ ਆਪਣੇ ਆਪ ਵਿੱਚ ਕੋਈ ਸੀਟ ਨਹੀਂ ਜਿੱਤ ਸਕਦੀ। ਜਦੋਂ ਅਸੀਂ ਟਾਰਗੇਟ ਕਰਦੇ ਹਾਂ, ਉਦੋਂ ਦੇਸ਼ ਮੁੱਖ ਪੱਧਰ ਦੇ ਉੱਤੇ, ਕਿਉਂਕਿ ਦੇਸ਼ ਨੂੰ ਦੋ ਹਜ਼ਾਰ ਚੌਵੀ ਵਿੱਚ ਅਗਰ ਬੀਜੇਪੀ ਰਿਪੀਟ ਕਰਦੀ ਆ, ਇੱਥੇ ਬਹੁਤ ਵੱਡੀ ਖਤਰੇ ਖਤਰੇ ਦੀ ਘੰਟੀ ਸੰਵਿਧਾਨ ਨੂੰ, ਡੈਮੋਕ੍ਰੇਸੀ ਨੂੰ ਆ। They will alter the constitution, they will alter it like ਜਿੱਦਾਂ ਪਿਊਟਨ ਨੇ ਕੀਤਾ ਰਸ਼ੀਆ ਦੇ ਵਿੱਚ। They will alter, they will bring in laws ਜਿਹੜੇ ਕਿ ਮਾਈਨੋਰਿਟੀਜ਼ ਦੇ ਹਕੂਕ ਦੇ ਉੱਤੇ ਹਕੂਕ ਦੇ ਉੱਤੇ ਹਮਲਾ ਹੋਵੇਗਾ, ਹਕੂਕ ਦੇ ਉੱਤੇ ਹਮਲਾ ਹੋਵੇਗਾ।
ਨਹੀਂ, ਇਹੀ ਗੱਲਾਂ ਭਗਵੰਤ ਮਾਨ ਦੀ ਤੇ ਸਿਮਰਨਜੀਤ ਮਾਨ ਵੀ ਕਹਿੰਦੇ ਨੇ।
ਜਿਹੜਾ ਹੁਣ ਯੂਨੀਫਾਰਮ ਸਿਵਲ ਕੋਡ ਲੈ ਕੇ ਆਏ ਆ ਉੱਤਰਾਖੰਡ ਦੇ ਵਿੱਚ, ਦੈਟਸ ਉਹ ਮੁਸਲਮਾਨਾਂ ਤੇ ਸਿੱਖਾਂ ਤੇ ਈਸਾਈਆਂ ਤੇ ਦਲਿਤਾਂ, ਜੈਨੀਆਂ, ਬੋਧੀਆਂ, ਘੱਟ ਗਿਣਤੀਆਂ, ਗਰੀਬਾਂ ਲਈ ਖਤਰੇ ਦੀ ਘੰਟੀ ਆ। ਔਰ ਜਿਹੜਾ ਤੁਸੀਂ ਕਹਿੰਦੇ ਆ ਕਿ ਆਮ ਸਾਡੀ ਆਮ ਆਦਮੀ ਪਾਰਟੀ ਤੇ ਕਿਉਂ ਨਹੀਂ ਹਮਲਾ ਜੀ, my basic fight is against Bhagwant Mann and his ਆ ਜਿਹੜਾ ਫਰਜ਼ੀ ਇਹਨਾਂ ਨੇ ਰੇਤ ਦਾ ਇੱਥੇ ਇੱਕ ਕਿਲ੍ਹਾ ਖੜਾ ਕੀਤਾ ਬੋਗਸ। ਕੋਈ ਰਾਜਧਾਨੀ ਨਹੀਂ ਗੀ ਇਹ। ਰਾਜਧਾਨੀ ਇਹ ਤਾਂ ਰਹਿਣੀ ਸੀ ਜੇ ਆਪਣੇ ਅਸੂਲਾਂ ਤੇ ਕਾਇਮ ਰਹਿੰਦੇ। ਇਹ ਆਪਣੇ ਅਸੂਲਾਂ ਨੂੰ ਤਿਲਾਂਜਲੀ ਦੇ ਚੁੱਕੇ ਨੇ, ਉਹਨਾਂ ਤੋਂ ਕੋਹਾਂ ਦੂਰ ਨੱਠ ਚੁੱਕੇ ਨੇ, ਸਾਰੇ ਕਰਪਸ਼ਨ ਵਿੱਚ ਇੰਡਲਜ ਕਰ ਰਹੇ ਨੇ, ਸਾਰੇ ਇਮੋਰਲ ਐਕਟਸ। ਕਟਾਰੂ ਚੱਕ ਦਾ ਕੀ ਐਕਸ਼ਨ ਸੀਗਾ ਜੀ? ਮਤਲਬ ਭਗਵੰਤ ਮਾਨ ਦੇ ਕੋਲ ਕੀ ਹੈ ਐਕਸਪਲੇਨੇਸ਼ਨ ਹੈ ਕਿ ਮੈਂ ਕਟਾਰੂ ਚੱਕ ਨੂੰ ਕਾਹਦੇ ਲਈ ਮੇਨਟੇਨ ਕੀਤਾ ਹੋਇਆ ਵਾ? ਆ ਜਿਹੜੇ ਮਿਨਿਸਟਰਸ ਇਹਨਾਂ ਦੇ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗਦੇ ਨੇ, ਜਿਹੜੇ ਐਮਐਲਏਜ਼, ਕਿਸੇ ਤੇ ਕੋਈ ਐਕਸ਼ਨ ਹੋਇਆ? ਸੋ ਸਾਡਾ ਹਮਲਾ ਹੈਗਾ, ਮੇਰਾ ਤਾਂ ਹਮਲਾ ਈਵਨ ਸੁਖਬੀਰ ਬਾਦਲ ਤੇ ਵੀ ਹੈਗਾ ਕਿ ਤੂੰ ਅਕਾਲੀ ਦਲ ਦੀ ਪੰਥ ਦਾ ਵਾਸਤਾ ਦਿੰਦਾ ਵਾ ਤੇ ਕੰਮ ਸਾਰੇ ਪੰਥ ਦੀ ਆਈਡੀਓਲੋਜੀ ਦੇ ਉਲਟ ਕਰਾਂ। ਤੁਹਾਡੇ ਕੋਲ ਪਈ ਰਹੀ ਆ ਜਿਹੜਾ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਇਨਕੁਆਇਰੀ ਰਿਪੋਰਟ, ਜਿਸ 'ਚ ਏਡੀਜੀਪੀ ਤਿਵਾੜੀ ਨੇ ਕਿਹਾ ਕਿ he has been he picked up by the police, ਬਾਕੀ ਇਨਵੈਸਟੀਗੇਸ਼ਨ ਹੋਣੀ ਸੀ, ਬਾਦਲ ਦੇ ਟੇਬਲ ਤੇ ਰਹੀ ਆ ਦਸ ਸਾਲ, ਨੋ ਐਕਸ਼ਨ। ਸੋ ਇਸ ਕਰਕੇ ਅਸੀਂ ਪੰਜਾਬ ਲਈ ਔਰ ਆਪਣੇ ਸੰਗਰੂਰ ਲਈ ਅਸੀਂ ਵਚਨਬੱਧ ਹਾਂ ਔਰ ਪੂਰੀ ਲੜਾਈ ਲੜ ਕੇ ਆਪਣੇ ਦਮਦਾਰ ਤਰੀਕੇ ਨਾਲ।
ਖਹਿਰਾ ਸਾਹਿਬ, ਸੰਗਰੂਰ ਕਨਸਟੀਚੁਐਂਸੀ ਦੇ ਵਿੱਚ ਕਿਸ ਤਰ੍ਹਾਂ ਦੇ ਆਸਾਰ ਨੇ?
ਸਰ, ਭਦੌੜ ਭਦੌੜ ਤੇ ਮਹਿਲ ਕਲਾਂ ਹਲਕਾ ਇੰਚਾਰਜ ਨਹੀਂ ਹੈ।
ਹਾਂਜੀ,
ਭਦੌੜ ਤੇ ਹਲ- ਮਹਿਲ ਕਲਾਂ ਕਾਂਗਰਸ ਦਾ ਹਲਕਾ ਇੰਚਾਰਜ ਨਹੀਂ ਹੈ, ਕਾਂਗਰਸ ਕਿਵੇਂ ਸਰਵਾਈਵ ਕਰੂਗੀ?
ਹਲਕਾ ਇੰਚਾਰਜ, ਹਲਕਾ ਇੰਚਾਰਜ ਉਹਦਾ ਨਾਮ ਭਗਵੰਤ ਕੀ ਕਹਿੰਦਾ ਹੁੰਦਾ ਸੀਗਾ? ਹਲਕਾਇਆ ਹੋਇਆ ਇੰਚਾਰਜ, ਸਮਝ ਗਏ? ਹਲਕਾ ਇੰਚਾਰਜ ਨਾਲ ਕੋਈ ਇਲੈਕਸ਼ਨ ਨਹੀਂ ਲੜੀ ਜਾਂਦੀ, ਇਲੈਕਸ਼ਨ ਲੜੀ ਜਾਂਦੀ ਆ ਮੁੱਢ ਤੋਂ ਜਿਹੜੇ ਲੋਕ ਨਾਲ ਜੁੜੇ ਹੋਏ ਨੇ, ਮੁੱਢ ਤੋਂ ਜਿਹੜੇ ਲੋਕੀ ਜੁੜੇ ਹੋਏ ਨਾ, ਗਰਾਊਂਡ ਲੈਵਲ ਤੋਂ ਸਾਡੇ ਜਿਹੜੇ ਵਰਕਰਸ ਨੇ, ਸਾਡੀ ਜਿਹੜੀ ਤਨਜ਼ੀਮ ਹੈ, ਸਾਡੇ ਜਿਹੜੇ ਸਰਪੰਚ ਨੇ, that is the actual machine.
Sorry to disturb you. ਤੁਹਾਨੂੰ ਮਿਲਣ ਵਾਸਤੇ ਆਇਆ।
Sir, ਕੋਈ ਜਰਨੈਲ ਤਾਂ ਲਾਇਆ ਹੁੰਦਾ ਜੀ।
ਸਾਡੇ ਕੋਲ ਆ ਜਿੰਨੇ ਤੁਹਾਨੂੰ ਕਿਹਾ ਆਹ ਕਾਲਾ ਢਿੱਲੋਂ ਜਰਨੈਲ
ਖਹਿਰਾ ਸਾਹਿਬ
ਤੁਹਾਡੀ ਤੁਹਾਡੀ
ਖਹਿਰਾ ਸਾਹਿਬ, ਖਹਿਰਾ ਸਾਹਿਬ, ਖਹਿਰਾ
ਘੱਟ ਲੱਗ ਰਿਹਾ, ਮਨੀਸ਼ ਮਨੀਸ਼ ਬਾਂਸਲ ਘੱਟ
ਕੰਸਟੀਚੁਐਂਸੀ ਆ,
ਸਾਹਿਬ, ਖਹਿਰਾ ਸਾਹਿਬ,
ਜਰਨੈਲ ਹੈ ਮਾਲ।
ਖਹਿਰਾ ਸਾਹਿਬ,
ਕਾਂਗਰਸ ਨੂੰ ਇੱਕ
ਖਹਿਰਾ ਸਾਹਿਬ,
ਸੰਗਰੂਰ ਹਲਕੇ ਲਈ ਤੁਹਾਡਾ ਖਾਸ ਮੁੱਦਾ ਕੀ ਰਹੂਗਾ ਜੀ?
ਪਲੇਟਫਾਰਮ ਤੇ ਇਕੱਠਾ ਕਰਨ ਲਈ।
ਬਾਕੀ ਤੁਸੀਂ ਆਦਾ ਆਲ ਓਵਰ ਮੁੱਦੇ ਗਿਣਾਏ ਨੇ, ਜਿੰਨੇ ਵੀ ਗਿਣਾਏ ਨੇ, ਇਹਦਾ ਚੱਲਦੇ ਆ ਰਹੇ ਨੇਗੇ ਜੋ ਵੀ ਹੈ, ਸੰਗਰੂਰ ਲਈ ਖਾਸ ਮੁੱਦਾ ਕੀ ਰਹੂਗਾ?
ਹਾਂਜੀ, ਸੰਗਰੂਰ ਦਾ ਜਿਉਂ-ਜਿਉਂ
ਕਿਉਂਕਿ ਭਗਵੰਤ ਮਾਨ ਖੁਦ ਇੱਥੋਂ ਆ,
ਕੀ ਵਿਜ਼ਨ ਰਹੂਗਾ ਤੁਹਾਡਾ?
ਸੰਗ ਸੰਗਰੂਰ, ਮੈਂ ਪਹਿਲੀ ਗੱਲ ਤਾਂ ਉਹੀ ਕਹਿਣਾ ਚਾਹੁੰਦਾ, ਤੁਸੀਂ ਇਹਨਾਂ ਕੋਲ ਤਾਂ ਦੋ ਸਾਲ ਦਾ ਹਸ਼ਰ ਦੇਖ ਲਿਆ ਨਾ।
ਤਿੰਨ ਮੰਤਰੀ ਨੇ।
ਹੁਣ ਦੇਖੋ, ਵਿਜੇਂਦਰ ਸਿੰਗਲਾ ਨੂੰ ਲੋਕਾਂ ਨੇ ਹਰਾਇਆ ਵਾ, ਪਰ ਤੁਸੀਂ ਉਹਦੇ ਸ਼ਾਰਟਲੀ ਕੰਮ ਜਿਹੜੇ ਨੇ, ਚਾਹੇ ਉਹ ਪੀਜੀਆਈ ਲੈ ਕੇ ਆਉਣਾ ਸੀਗਾ, ਚਾਹੇ ਉਹ ਟਾਟਾ ਮੈਮੋਰੀਅਲ ਕੈਂਸਰ ਹਸਪੀਟਲ ਲੈ ਕੇ ਆਉਣਾ ਸੀਗਾ, ਚਾਹੇ ਉਹ ਵੱਡੇ ਸਟੇਡੀਅਮ ਦੀ ਗੱਲ, ਰੋਡ ਨੈਟਵਰਕ ਸੀਗਾ, ਇਸ ਤਰ੍ਹਾਂ ਨਾਲ ਜਿਹੜੀ ਓਵਰਆਲ ਇਨਫਰਾਸਟ੍ਰਕਚਰਲ ਡਿਵੈਲਪਮੈਂਟ ਜਿਹੜੀ ਗਵਰਨਮੈਂਟ ਆਫ ਇੰਡੀਆ ਨਾਲ ਕੰਸਰਨਡ ਹੋਵੇਗੀ, ਉਹਦੇ ਲਈ ਮੈਂ ਵਚਨਬੱਧ ਹਾਂ। ਸੜਕਾਂ ਦੇ ਨੈਟਵਰਕ ਵਾਸਤੇ, ਪਿੰਡਾਂ ਦੇ ਵਿੱਚ ਪੀਣ ਵਾਲਾ ਪਾਣੀ ਜਿਹੜਾ water sanitation Government of India the schemes, labour ਦੀਆਂ ਸਕੀਮਾਂ ਨੇ, ਔਰ ਸਾਡੇ ਤੁਹਾਡਾ ਘੱਗਰ ਬਹੁਤ ਤਬਾਹੀ ਮਚਾਉਂਦਾ ਰਿਪੀਟਿਡਲੀ।
ਸਰ ਜਿਹੜਾ ਉਹ ਹਾਂ
ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਜਿੱਦਾਂ ਜਿੱਦਾਂ ਮੈਂ ਟਰੈਵਲ ਕਰੂੰਗਾ, ਮੈਂ ਜਿੱਦਾਂ ਜਿੱਦਾਂ ਜਜ਼ਬਾਤ ਸਮਝੀ ਜਾਣਾ ਪਿੰਡਾਂ ਦੇ ਵਿੱਚ ਜਾ ਕੇ, ਉਹ ਸਾਰੇ ਮੁੱਦੇ ਉਹਨਾਂ ਨੂੰ ਰਿਸਰਚ ਕਰਕੇ, ਐਵੇਂ ਨਹੀਂ ਕਿ ਐਵੇਂ ਉੱਥੇ ਜਾ ਕੇ ਸ਼ੋਰ ਮਚਾਤਾ। I will try my best. ਮੈਂ
ਖਹਿਰਾ ਸਾਹਿਬ, ਸੰਗਰੂਰ ਦੀ ਇਸ ਸੀਟ ਤੇ ਕੋਈ ਗੁੱਟਬੰਦੀ ਜਾਂ ਮਤਲਬ ਉਹਦੇ ਕੀ ਅਸਾਰ ਪਰ ਤੁਹਾਡੇ ਸਾਹਮਣੇ ਆ ਰਹੇ ਨੇਗੇ?
ਖਹਿਰਾ ਸਾਹਿਬ, ਖਹਿਰਾ ਸਾਹਿਬ, ਖਹਿਰਾ ਸਾਹਿਬ, ਇੱਕ ਸੋਸ਼ਲ ਮੀਡੀਆ ਤੇ ਇੱਕ ਚੀਜ਼ ਘੁੰਮ ਰਹੀ ਹੈ।
ਕੋਈ ਗੁੱਟਬੰਦੀ ਨੂੰ ਲੈ ਕੇ ਤੁਹਾਡੇ ਸੰਗਰੂਰ ਕਨਸਟੀਚੁਐਂਸੀ ਦੇ ਵਿੱਚ ਜਿਹੜੀ ਗੁੱਟਬੰਦੀ ਬਣੀ ਹੈ ਜਾਂ ਕਾਂਗਰਸ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨ ਲਈ ਕੀ ਅਸਾਰ ਬਣੇ?
ਪਰ ਦੁਬਾਰਾ, ਹਾਂਜੀ, ਨਹੀਂ ਨਹੀਂ, ਕੀ ਅਸਾਰ ਹੀ ਕੋਈ ਨਹੀਂਗਾ।
ਅੱਜ ਸਾਡੇ ਸਾਰੇ ਲੀਡਰਸ਼ਿਪ ਔਰ ਵਰਕਰਸ ਇਕੱਠੇ ਆ। ਅਸੀਂ ਪਹਿਲੇ ਦਿਨ ਆਗਾਜ਼ ਹੀ ਧੂਰੀ ਤੋਂ ਸ਼ੁਰੂ ਕੀਤਾ ਸੀਗਾ, ਦਲਬੀਰ ਗੋਲਡੀ ਦੀ ਕਨਸਟੀਟੂਐਂਸੀ ਤੋਂ। ਉਸ ਤੋਂ ਅਗਲੇ ਦਿਨ ਵਿਜੇਂਦਰ ਸਿੰਗਲਾ ਕੱਲ, ਜਿਹੜੇ ਐਕਸ ਐਮਪੀ ਨੇ ਔਰ ਐਕਸ ਮਿਨਿਸਟਰ ਨੇ, ਉੱਥੇ ਕੀਤਾ। ਅੱਜ ਅਸੀਂ ਬਰਨਾਲੇ ਵਿੱਚ ਹਾਂ। ਕੱਲ ਨੂੰ ਮਿਸਿਸ ਭੱਠਲ, ਜਿਹੜੇ ਕਿ ਸਾਡੇ ਫਾਰਮਰ ਚੀਫ ਮਿਨਿਸਟਰ ਨੇ, ਉਸ ਤੋਂ ਅਗਲੇ ਦਿਨ ਸੁਨਾਮ, ਉਸ ਤੋਂ ਅਗਲੇ ਦਿਨ ਦਿੜਬਾ, ਉਸ ਤੋਂ ਅਗਲੇ ਦਿਨ ਪਹਿਲਾਂ ਜਦ ਤੱਕ ਵਾਢੀ ਹੋ ਰਹੀ ਆ, ਮੈਂ ਇਹ ਸਾਡੀ ਵਰਕਰਸ ਦੀ ਮੀਟਿੰਗ ਹੀ ਹੈ ਹਾਲੇ। ਜਿਹੜਾ ਪਬਲਿਕ ਕੰਟੈਕਟ ਪ੍ਰੋਗਰਾਮ ਹੈਗਾ, ਉਹ ਵਾਢੀ ਤੋਂ ਬਾਅਦ ਤੁਰੰਤ ਅਸੀਂ ਪਿੰਡਾਂ ਤੇ ਕਸਬਿਆਂ ਤੇ ਸ਼ਹਿਰਾਂ ਦੇ ਵਿੱਚ।
ਖਹਿਰਾ ਸਾਹਿਬ, ਖਹਿਰਾ ਸਾਹਿਬ,
ਖਹਿਰਾ ਸਾਹਿਬ, ਸੋਸ਼ਲ ਮੀਡੀਆ ਤੇ ਇੱਕ ਚੀਜ਼ ਘੁੰਮ ਰਹੀ ਹੈ, ਜਦੋਂ ਤੁਸੀਂ ਆਮ ਆਦਮੀ ਪਾਰਟੀ ਸੀ, ਤੁਸੀਂ ਮੀਤ ਹੇਅਰ ਨਾਲ ਤੁਹਾਡਾ ਮੁਕਾਬਲਾ ਹੈ, ਮੀਤ ਹੇਅਰ ਦੀ ਤੁਸੀਂ ਬੜੀ ਤਾਰੀਫ ਕਰ ਰਹੇ ਹੋ ਉਹਦੇ ਵਿੱਚ, ਤੇ ਉਹਦੇ ਬਾਰੇ ਹੁਣ ਤੁਸੀਂ
ਇਧਰ ਮੂੰਹ ਕਰੋ ਜ਼ਰਾ ਕੈਮਰੇ ਵੱਲ। ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀ ਦੋ ਹਜ਼ਾਰ ਸਤਾਰਾਂ ਚ, ਜਦੋਂ ਮੇਰੇ ਤੇ ਪਰਚਾ ਹੋਇਆ ਐਨਡੀਪੀਐਸ ਦਾ, ਭਗਵੰਤ ਮਾਨ ਮੇਰੀ ਤਾਰੀਫ ਕਰਦਾ ਸੀ, ਕਹਿੰਦਾ ਖਹਿਰੇ ਨਾਲ ਧੱਕਾ ਬੜਾ ਹੋਇਆ ਵਾ, ਮੈਂ ਪਾਰਲੀਮੈਂਟ ਚੱਕੂਗਾ। ਤੁਸੀਂ ਕਿ ਭਗਵੰਤ ਭਗਵੰਤ ਨੂੰ ਕਦੀ ਪੁੱਛਿਆ ਇਹ ਗੱਲ? ਪੁੱਛੋਗੇ ਜਦੋਂ ਆਊਗਾ ਕਿ ਤੂੰ ਖਹਿਰੇ ਨਾਲ ਝੂਠਾ ਪਰਚਾ ਕਿਉਂ ਦਰਜ ਕੀਤਾ ਵਾ? ਇਸ ਕਰਕੇ ਜੋ ਪਹਿਲਾਂ ਗੱਲ ਸੀਗੀ ਮੀਤ ਹੇਅਰ ਦੀ, ਮੈਂ ਤਾਂ ਅੱਜ ਵੀ ਤਾਰੀਫ ਕੀਤੀ ਕਿ ਮੀਤ ਹੇਅਰ ਨੂੰ ਭਗਵੰਤ ਨਫ਼ਰਤ ਕਰਦਾ ਵਾ, ਫੂਲਕਾ ਸਾਹਿਬ ਦਾ ਰਿਸ਼ਤੇਦਾਰ ਹੈ, ਮੈਂ ਤਾਂ ਅੱਜ ਵੀ ਤਾਰੀਫ ਕਰ ਰਿਹਾ ਉਹਦੀ। ਪਰ ਗੱਲ ਇਹ ਹੈ ਕਿ ਭਗਵ ਮੀਤ ਦੇ ਤਾਂ ਆਪ ਹੀ ਭਗਵੰਤ ਨੇ ਪਰ ਕੱਟੇ ਹੋਏ, ਮਾਈਨਿੰਗ ਖੋਲੀ, ਐਜੂਕੇਸ਼ਨ ਖੋਲੀ, ਉਹਦੇ ਪੱਲੇ ਕੀ ਰਹਿਣ ਦਿੱਤਾ? Sports. So that's why I said, ਮੈਂ ਸਟੇਜ ਤੋਂ ਕਿਹਾ, ਤੁਹਾਨੂੰ ਵੀ ਕਹਿੰਦਾ ਕਿ ਭਗਵੰਤ ਨੂੰ ਕਹੋ ਆਪ ਲੜ ਲੈਣਾ, ਮੁੱਖ ਮੰਤਰੀ ਵੀ ਰਹਿ, ਤੰਤਰ ਵੀ ਵਰਤ, ਪੁਲਿਸ ਵੀ ਵਰਤ, ਪੈਸੇ ਵੀ ਦੇ, ਸ਼ਰਾਬ ਵੀ ਦੇ, ਮੈਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਵੀ ਨਹੀਂ ਕਰੂੰਗਾ, ਪਰ ਲੜ ਆਪ। ਅਗਰ ਤੂੰ ਚਾਹਣਾ, ਅਗਰ ਤੂੰ ਕਹਿਣਾ ਕਿ ਖਹਿਰਾ ਕੋਈ ਚੀਜ਼ ਹੀ ਨਹੀਂ ਸੀ, ਤਾਂ ਮੈਨੂੰ ਨਹੀਂ ਕੋਈ, ਇਹ ਤਾਂ ਉਹ ਕਹਿ ਸਕਦੇ ਨੇ। ਪਰ ਇਹ ਕਹਿਣਾ ਕਿ ਖਹਿਰਾ ਜਿਹੜਾ ਹੈ ਕੋਈ ਡਿਵੀਜ਼ਨ ਆਫ ਵੋਟ ਕਰਨ ਆਇਆ ਜੀ, ਮੇਰਾ ਅੱਜ ਦਾ ਇਹ ਏਜੰਡਾ ਰਹੇਗਾ। ਮੈਂ ਅਰਸੇ ਤੋਂ ਕਾਲੇ ਕਾਨੂੰਨ ਅਪੋਜ਼ ਕਰਦਾ। ਮੈਂ ਯੂਆਪਾ ਦੀ ਲੜਾਈ ਲੜੀ ਇਕੱਲੇ ਨੇ ਯੂਏਪੀਏ ਦੇ ਖਿਲਾਫ। ਮੈਂ ਐਨਐਸਏ ਦਾ ਵਿਰੋਧ ਕਰਦਾ ਲਗਾਤਾਰ। ਮੈਂ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਜਿਹੜਾ ਮੋਰਚਾ ਲੱਗਾ ਉੱਥੇ, ਮੱਤੇਵਾੜਾ ਲੱਗਾ ਮੋਰਚਾ ਉੱਥੇ, ਕੋਟ ਦੁੰਨੇ ਲੱਗਾ ਮੋਰਚਾ ਉੱਥੇ, ਬਰਗਾੜੀ ਲੱਗਿਆ ਮੋਰਚਾ ਉੱਥੇ, ਅੰਮ੍ਰਿਤਸਰ ਭਾਈ ਅੰਮ੍ਰਿਤਪਾਲ ਦਾ ਉੱਥੇ। ਸੋ ਦੇਅਰਫੋਰ ਇਹ ਕਹਿਣਾ ਕਿ ਮੈਂ ਕੋਈ ਪੰਥਕ ਏਜੰਡੇ ਨੂੰ ਡੀਸਟੇਬਲਾਈਜ਼ ਕਰਨਾ, that is wrong allegation. ਸਾਡੇ ਸਤਿਕਾਰਯੋਗ ਨੇ ਮਾਨ ਸਾਹਿਬ, ਉਹ ਆਪਣੀ ਇਲੈਕਸ਼ਨ ਲੜਨ। ਮੈਂ ਜਿਹੜਾ ਮੇਨ ਸਟ੍ਰੀਮ ਕਰਪਟ ਪਾਰਟੀਆਂ ਨੇ, ਜਿਹਦੇ ਵਿੱਚ ਬੀਜੇਪੀ, ਆਮ ਆਦਮੀ ਪਾਰਟੀ ਔਰ ਸੁਖਬੀਰ ਦਾ ਦਲ ਹੈ, ਮੇਰੀ ਬੇਸਿਕ ਟਾਰਗੇਟ ਉਹਨਾਂ ਦੇ ਉੱਤੇ ਰਹੇਗਾ।
ਖਹਿਰਾ ਸਾਹਿਬ, ਤੁਹਾਡਾ ਟਾਰਗੇਟ ਵੀ ਬੀਜੇਪੀ ਹੈ?
ਫੈਸਲਾ ਕਾਂਗਰਸ ਪਾਰਟੀ ਦਾ?
ਨਹੀਂ, ਇਹ ਪਾਰਟੀ ਦਾ ਫੈਸਲਾ ਸੀ। ਮੈਂ ਤਾਂ ਅਪਲਾਈ ਨਹੀਂ ਕੀਤਾ ਸੀ ਜੀ। ਮੈਂ ਕੋਈ ਮੈਂ ਕੋਈ ਫਾਰਮ ਨਹੀਂ ਭਰਿਆ, ਮੈਂ ਕੋਈ ਅਰਜ਼ੀ ਨਹੀਂ ਦਿੱਤੀ, ਮੈਂ ਦਿੱਲੀ ਵੀ ਨਹੀਂ ਗਿਆ। ਜਿੱਦਣ ਲਿਸਟ ਆਇਆ ਹੋਈ, ਮੈਂ ਘਰ ਬੈਠਾ ਸੀ ਆਪਣੇ ਪਿੰਡ। ਮੈਨੂੰ ਲੋਕਾਂ ਨੇ ਕਿਹਾ ਕਿ ਲਿਸਟ ਆ ਗਈ ਹੈ। ਹਾਂ, ਇਹ ਜ਼ਰੂਰ ਕਿਹਾ ਸੀਗਾ ਕਿ ਅਗਰ ਲੜਾਉਂਗੇ ਮੈਂ ਭੱਜਦਾ ਨਹੀਂ, ਕਿਉਂਕਿ ਪਾਰਟੀ ਚਾਹੁੰਦੀ ਸੀਗੀ ਕਿ ਤੁਹਾਡੇ ਨਾਲ ਤੇ ਹੋਰ ਸਾਡੇ ਕਾਂਗਰਸ ਦੇ ਕੇਡਰ ਨਾਲ ਜ਼ੁਲਮ ਬੜਾ ਕੀਤਾ ਇਸ ਬੰਦੇ ਨੇ, ਇਹਨੂੰ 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 ਕੋਈ ਇਹ ਇਹ ਅਕਾਊਂਟੇਬਲ ਹੋਣਾ ਚਾਹੀਦਾ। ਅਕਾਊਂਟੇਬਲ ਕਰਨ ਵਾਸਤੇ, ਹਿਸਾਬ ਲੈਣ ਵਾਸਤੇ, ਕੁਝ ਦੱਸਣ ਵਾਸਤੇ ਉਹ ਇੱਕ ਹਿੱਸਾ ਵਾ ਕੈਂਪੇਨ the, it's not ਦਾ ਕਿ ਸਾਰਾ ਹਿੱਸਾ ਉਹਦਾ ਹੈਗਾ। ਬਾਕੀ ਅਸੀਂ ਪੋਜ਼ਿਟਿਵ ਇਸ਼ੂਜ਼ ਪੇਸ਼ ਕਰਨੇ ਆ। ਅਸੀਂ ਪਾਕਿਸਤਾਨ ਦੇ ਬਾਰਡਰ ਦੀ ਓਪਨਿੰਗ ਐਡਵੋਕੇਸੀ ਕਰਨੀ ਪਾਰਲੀਮੈਂਟ 'ਚ ਆ ਕੇ, ਕਿਉਂਕਿ ਪੰਜਾਬ ਦੀ ਐਗਰੀਕਲਚਰ ਔਰ ਇੰਡਸਟਰੀ ਨਹੀਂ ਸਰਵਾਈਵ ਕਰ ਸਕਦੀ ਜਦ ਤੱਕ ਪੰਜਾਬ ਦਾ ਪਾਕਿਸਤਾਨ ਦਾ ਬਾਰਡਰ ਸੈਂਟਰਲ ਏਸ਼ੀਆ ਤੱਕ ਦੂਰ ਤੇ ਨਹੀਂ ਖੁੱਲਦਾ।
ਸਾਡਾ ਅਸੀਂ ਲੈਂਡ ਲੌਕਡ ਸਟੇਟ ਆ, ਸਾਡੇ ਕੋਲ ਬੰਦਰਗਾਹ ਹੀ ਕੋਈ ਨਹੀਂ ਗੀ। How will you compete with industry of Gujarat and Maharashtra and other states which have access to ports? ਸਾਡੀ ਅਹ, ਖੇਤੀ ਉਹ ਡਿੱਗੀ ਪਈ ਆ। ਕਾਂਗਰਸ ਨੇ ਐਮਐਸਪੀ ਗਾਰੰਟੀ ਲਾਅ ਦੀ ਅ, ਬਣਾ ਕੇ ਦਿੱਤੀ ਆ, ਉਹ ਅਸੀਂ ਪੂਰਾ ਕਰਾਂਗੇ। ਬਟ ਹੋ ਸਕਦਾ ਐਮਐਸਪੀ ਗਾਰੰਟੀ ਕਰਾ ਕੇ ਵੀ ਸਾਡੇ ਕਿਸਾਨੀ ਸਰਵਾਈਵ ਨਾ ਕਰੇ, ਕਿਉਂਕਿ ਅੱਜ ਜਿਹੜੀਆਂ ਜਿੰਸਾਂ ਦੇ ਭਾਅ ਨੇ, ਅਗਰ ਸਵਾਮੀਨਾਥਨ ਕਮੇਟੀ ਦੀ ਰਿਪੋਰਟਸ ਰਿਕਮੈਂਡੇਸ਼ਨ ਲਾਗੂ ਹੋਣ, ਅੱਜ ਕਣਕ ਤਿੰਨ ਹਜ਼ਾਰ ਰੁਪਏ ਕੁਇੰਟਲ ਚਾਹੀਦੀ ਆ, ਹੈਗੀ ਆ ਸਾਢੇ ਬਾਈ ਸੌ ਰੁਪਏ ਕੁਇੰਟਲ। ਸਾਢੇ ਸੱਤ ਸੌ ਰੁਪਏ ਨੂੰ ਤੁਸੀਂ ਕਰੋ ਮਲਟੀਪਲਾਈ ਇਨਟੂ ਤੀਹ ਕੁਇੰਟਲਸ, ਕਿੱਥੇ ਚੱਲ ਜਾਂਦੀ ਗੱਲ, ਇਕਨੋਮੀ ਚੇਂਜ ਹੋ ਜਾਂਦੀ ਆ। ਇਹਦੀ ਫਸਲ ਦੀ ਕੀਮਤ ਤੁਹਾਨੂੰ ਪਾਕਿਸਤਾਨ ਤੋਂ ਬਿਯੋਂਡ ਡਬਲ ਟ੍ਰਿਪਲ, ਗੰਨੇ ਦੀ, ਆਲੂ ਦੀ, ਆ ਤੁਹਾਡੀ ਦਾਲਾਂ ਦੀ, ਆ ਤੁਹਾਡੀਆਂ ਫਸਲਾਂ, ਫਲ ਤੇ ਫਰੂਟਾਂ ਦੀ। So therefore advocating opening of borders, ਇਦਾਂ ਦੇ ਪੋਜ਼ਿਟਿਵ ਇਸ਼ੂਜ਼, ਪੰਜਾਬ ਦਾ ਕਰਜ਼ਾ ਕਿੱਦਾਂ ਘਟਾਉਣਾ, ਉਹਦੇ ਵਾਸਤੇ ਇੱਕ ਰੋਡ ਮੈਪ ਚਾਹੀਦਾ ਵਾ। ਇਹ ਸਾਰੀਆਂ ਗੱਲਾਂ ਜਿਹੜੀਆਂ ਉਠਾਵਾਂਗੇ ਲੋਕਾਂ ਨੂੰ।
ਖਹਿਰਾ ਸਾਹਿਬ, ਖਹਿਰਾ ਸਾਹਿਬ।
ਪਾਕਿਸਤਾਨ ਪਾਕਿਸਤਾਨ ਪੰਜਾਬ ਦੇ ਵਿੱਚ ਅੱਤਵਾਦ ਫੈਲਾ ਰਿਹਾ ਹੈ, ਇੰਡੀਆ ਨੂੰ ਕਮਜ਼ੋਰ ਕਰ ਰਿਹਾ ਹੈ, ਕੁਛ ਕਸ਼ਮੀਰ ਦੇ ਵਿੱਚ ਵੀ ਅੱਤਵਾਦ ਫੈਲਾ ਰਿਹਾ ਹੈ। ਤੁਸੀਂ ਕਹਿੰਦੇ ਵੀ ਆਪਾਂ ਪਾਕਿਸਤਾਨ ਨਾਲ।
ਬਾਰਡਰ ਬਾਰਡਰ ਦਾ ਇਹਨਾਂ ਗੱਲਾਂ ਨਾਲ ਕੋਈ ਗੱਲ ਨਹੀਂ, that is another security matter. Border ਖੁੱਲਣਾ ਵਪਾਰ ਨਾਲ ਸਾਰਿਆਂ ਨੂੰ ਫਾਇਦਾ ਹੋਊਗਾ।